ਕਿਉਂਕਿ ਬੇਟੇ ਤੇ ਕਾਫੀ ਸਾਡੇ ਘਰੇ ਹੈਗੇ ਆ, ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਭਰਿਆ ਹੋਇਆ, ਬੇਟੀ ਦੀ ਬਸ ਮੀਨਸ ਕਮੀ ਸੀ।
ਕਿਉਂਕਿ
ਉਹ ਬਿਲਕੁਲ ਹਾਂਜੀ, ਚਾਅ ਬਹੁਤ ਚਾਅ, ਮਤਲਬ ਸਾਰੀਆਂ ਬੇਟੀਆਂ ਵੱਡੀਆਂ ਸੀ, ਮਤਲਬ ਹਸਬੈਂਡ ਦੇ ਚਾਰ ਸਿਸਟਰ ਨੇ, ਵੱਡੇ ਭਾਜੀ ਜੇਠ ਜਿਹਨਾਂ ਦੇ ਦੋ ਬੇਟੀਆਂ ਨੇ, ਉਹ ਵੱਡੀਆਂ ਨੇ, ਇੱਕ ਵਿਆਹੇ ਗਏ ਨੇ, ਇੱਕ ਅਨਮੈਰਿਡ ਨੇ, ਉਹ ਅਠਾਰਾਂ ਸਾਲ ਦੇ ਹੋਏ ਨੇ। ਉਸ ਤੋਂ ਬਾਅਦ ਬੇਟੇ ਹੀ ਆਉਂਦੇ ਸੀ ਸਾਡੇ ਘਰੇ, ਬੇਟੀ ਨਹੀਂ ਸੀ ਆਈ। ਆਹ ਮਤਲਬ ਕਿ ਹੁਣ ਇਹ ਅਠਾਰਾਂ ਸਾਲ ਦਾ ਸਬੱਬ ਬਣਿਆ ਕਿ ਹੁਣ ਬੇਟੀ ਹੋਈ ਆ। ਕੁਝ ਲੋਕ ਕਹਿੰਦੇ ਵੀ ਹੋਣਗੇ ਕਿ ਸ਼ਾਇਦ ਉੱਤੋਂ ਉੱਤੋਂ ਕਹਿੰਦੇ ਨੇ, ਅੱਜ ਇਸੇ ਕਰਕੇ ਸਭ ਕੀਤਾ ਹੋਇਆ ਕਿ ਉਹਨਾਂ ਨੂੰ ਲੱਗੇ ਕਿ ਨਹੀਂ, ਮੈਂ ਉੱਤੋਂ ਉੱਤੋਂ ਨਹੀਂ ਸੀ ਕਿਹਾ, ਮੈਨੂੰ ਸੱਚੀ ਬੇਟੀ ਚਾਹੀਦੀ ਸੀ। ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ, ਕਿਉਂਕਿ ਥੋੜ੍ਹਾ ਜਿਹਾ ਮੇਰੀ ਫੈਮਿਲੀ ਬੈਕਗਰਾਊਂਡ ਥੋੜ੍ਹਾ ਜਿਹਾ ਪ੍ਰੋਬਲਮ ਹੋਣ ਦੇ ਕਰਕੇ ਮੇਰੇ ਕੁਝ ਸੁਪਨੇ ਜਿਹੜੇ ਅਧੂਰੇ ਰਹਿ ਗਏ ਸੀ। ਮੈਂ ਚਾਹੁੰਦੀ ਸੀ ਕਿ ਮੇਰੀ ਬੇਟੀ ਆਵੇ ਅਤੇ ਉਹ ਮੇਰੇ ਸੁਪਨੇ ਜਿਹੜੇ ਦੁਬਾਰਾ ਪੂਰੇ ਕਰੇ, ਅਤੇ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ ਹੱਥੀਂ ਪੂਰੇ ਕਰਾਂ।
ਬੇਟੀ ਦਾ ਨਾਮ ਕੀ ਸੋਚਿਆ ਹੋਇਆ?
ਬੇਟੀ ਦਾ ਨਾਮ ਰਬਾਬ ਕੌਰ।
ਇਹ ਇੱਕ ਬੜਾ ਇਹ ਇਹਦੀ ਇਹ ਇਹ ਕਿਵੇਂ ਇਹ ਮਨ 'ਚ ਖਿਆਲ ਆਇਆ ਕਿ ਰਬਾਬ?
ਉਸੇ ਬਸ ਇੱਦਾਂ ਮਤਲਬ ਕਿ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ, ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੁਣਦਾ, ਕਬੂਲ ਕਰਦਾ। ਇਹਦਾ ਨਾਮ ਦਾ ਹੀ ਮਤਲਬ ਕਿ ਗੁਰੂ ਦਾ ਗਾਇਨ ਕਰਨਾ, ਰੱਬ ਨੂੰ ਯਾਦ ਕਰਨਾ, ਉਹਨੂੰ ਯਾਦ ਕਰਕੇ ਰੱਬ ਨੂੰ ਤੇ ਫਿਰ ਇਹਨੂੰ ਪਾਇਆ ਵਾ। ਇਹ ਅਰਦਾਸ ਵੀ ਮੇਰੀ ਮਤਲਬ ਕਿ ਰੱਬ ਦੇ ਘਰ ਕੀਤੀ ਮੰਨਤ ਜਿਹੜੀ ਉਹ ਪੂਰੀ ਹੋਈ ਆ।
ਜਿੱਦਣ ਤੁਸੀਂ ਵਿਆਹੇ ਆਏ ਹੋਗੇ ਉਦੋਂ ਸੱਜੀ ਹੋਊਗੀ ਤਾਂ ਯਾਰ ਤੁਹਾਡੀ ਧੀ ਅੱਜ ਕਰ ਦਿੰਦੀ ਹੈ।
ਹਾਂਜੀ ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਮੇਰਾ welcome ਕੀਤਾ ਗਿਆ ਸੀ ਸਹੁਰੇ ਪਰਿਵਾਰ ਵਿੱਚ, ਉਵੇਂ ਹੁਣ ਇਹਦਾ ਅੱਜ welcome ਕੀਤਾ ਜਾ ਰਿਹਾ। ਘਰ ਦੇ ਬਹੁਤ ਜ਼ਿਆਦਾ ਖੁਸ਼ ਨੇ, ਮਤਲਬ ਜਿਵੇਂ ਮੇਰੀ ਜਠਾਣੀ ਜੀ, ਕਿਉਂਕਿ ਸੱਸ ਮੰਮ ਹੈ ਨਹੀਂ ਨੇ, ਅਤੇ ਬਾਕੀ ਜਠਾਣੀ ਜਿਹੜੇ ਉਹ ਪੂਰਾ ਮਤਲਬ ਕਿ ਸੱਸ ਵਾਂਗੂ ਡੇ ਨੇ, ਉੱਥੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ, ਸਾਰੇ ਘਰ ਨੂੰ ਸਜਾਇਆ ਹੋਇਆ ਨੋਰਮਲ ਤਰੀਕੇ ਨਾਲ ਜਿੱਦਾਂ ਮਤਲਬ ਕਰ ਸਕਦੇ ਆ। ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ।
ਕਹਿੰਦੇ ਹਸਪੀਟਲ 'ਚ ਵੀ ਥੋੜਾ ਟਾਈਮ ਔਖਾ ਲੰਘਿਆ।
ਬਹੁਤ ਜੀ ਬਹੁਤ, ਉਹ ਤਾਂ ਕਹਿ ਸਕਦੇ ਆ ਕਿ ਮੌਤ ਨਾਲੋਂ ਬੱਤਰ ਟਾਈਮ ਸੀ ਜਿਹੜਾ ਨਿਕਲਿਆ ਵਾ, ਅਤੇ ਇੱਕ ਇੱਕ ਪਲ ਬੜਾ ਔਖਾ ਸੀ ਜਦੋਂ ਮੈਂ ਮਤਲਬ ਗਈ ਸੀ। ਮੈਂ ਦੱਸ ਨਹੀਂ ਸਕਦੀ, ਕਿਉਂਕਿ ਮੈਂ ਮੌਤ ਦੇ ਮੂੰਹ 'ਚ ਜਾ ਕੇ ਜਨਮ ਦਿੱਤਾ ਸੀ। ਇੰਨੇ ਹਾਲਾਤ ਬੁਰੇ ਸੀ ਕਿ ਜਿਸ ਟਾਈਮ 'ਤੇ ਮਤਲਬ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ। ਮੈਨੂੰ ਲੱਗਾ ਕਿ ਸ਼ਾਇਦ ਹੁਣ ਮੈਂ ਇਸ ਕਮਰੇ 'ਚੋਂ ਬਾਹਰ ਨਹੀਂ ਜਾ ਸਕਦੀ ਹੈਗੀ, ਪਰ ਸ਼ਾਇਦ ਇਹ ਹੋਈ ਅਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਦੁਬਾਰਾ ਜਨਮ ਮਿਲਿਆ ਵਾ। ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਤਲਬ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਵਾਂਗੀ, ਆਪਣੇ ਬੇਟੇ ਨੂੰ, ਆਪਣੇ ਹਸਬੈਂਡ ਨੂੰ ਜਾਂ ਆਪਣੀ ਫੈਮਿਲੀ ਨੂੰ ਮਿਲ ਪਾਵਾਂਗੀ। ਇੰਨਾ ਜ਼ਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਦੱਸ ਨਹੀਂ ਸਕਦੀ, ਮੇਰੇ ਸਾਹ ਉਖੜਦੇ ਪਏ ਸੀ। ਮੈਂ ਸੋਚਿਆ ਵੀ ਨਹੀਂ ਸੀ ਕਿ ਮੈਂ ਬਾਹਰ ਜਾਊਂਗੀ, ਪਰ ਜਦੋਂ ਫਿਰ ਮੈਂ ਬਾਹਰ ਆਈ ਤਾਂ ਮੈਨੂੰ ਮੈਂ ਕਿਹਾ ਕਿ ਇਹਨੇ ਮੈਨੂੰ ਜ਼ਿੰਦਗੀ ਦਿੱਤੀ ਆ ਅਤੇ ਮੈਂ ਇਹਨੂੰ ਇਹੋ ਜਿਹੀ ਜ਼ਿੰਦਗੀ ਦਊਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਮਤਲਬ ਫੁੱਲ। ਪਾਪਾ ਜੀ ਨੇ ਬਹੁਤ ਰੀਝ ਨਾਲ ਕੀਤੀ ਆ। ਅਤੇ ਮੇਰੇ ਹਸਬੈਂਡ ਜਿਹੜੇ ਨਾ, ਮੈਂ ਅੱਜ ਪੂਰੀ ਦੁਨੀਆ ਸਾਹਮਣੇ ਕਹੂੰਗੀ ਕਿ ਮੈਂ ਸ਼ਾਇਦ ਪਿਛਲੇ ਸੱਤ ਜਨਮਾਂ ਤੋਂ ਮੋਤੀ ਦਾਨ ਕੀਤੇ ਹੋਣਗੇ, ਪਿਛਲੇ ਸੱਤ ਦਿਨ ਬਾਅਦ ਮੋਤੀ ਦਾਨ ਕੀਤੇ। ਜਿਵੇਂ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ, ਕਿ ਮਤਲਬ ਕਿ ਧੀ ਨੂੰ ਲਾਡਾਂ ਨਾਲ ਪਾਲਦਾ ਜਾਂ ਲਾਡਾਂ ਨਾਲ, ਬਸ ਉਵੇਂ ਮੈਨੂੰ ਮੇਰੇ ਹਸਬੈਂਡ ਪਿਆਰ ਕਰਦੇ, ਉਹਨੇ ਲਾਡ ਉਹਨੇ ਮਤਲਬ ਬਹੁਤ ਰੀਝਾਂ ਨਾਲ ਮੈਨੂੰ ਰੱਖਦੇ ਨੇ। ਅਤੇ ਕੋਈ ਕਦੀ ਉਹਨਾਂ ਨੇ ਕਿਸੇ ਚੀਜ਼ ਤੋਂ ਜਾਂ ਰੰਗ ਤੋਂ ਕਿਸੇ ਚੀਜ਼ ਤੋਂ ਮੈਂ ਕਦੀ ਕਮੈਂਟ ਨਹੀਂ ਕੀਤਾ, ਮਤਲਬ ਬਹੁਤ ਪਿਆਰ ਕਰਦੇ ਨੇ।
ਨਹੀਂ, ਸਾਡੀ ਦੋਨਾਂ ਦੀ ਅਰਦਾਸ ਸੀ, ਇਹਨੇ ਤੇ ਵਰਤ ਵੀ ਰੱਖੇ ਸੀ ਮਾਤਾ ਦੇ।
ਕੱਲੀ ਮਾਂ ਦੀ ਅਰਦਾਸ ਅੱਛਾ।
ਹਾਂਜੀ, ਮਾਤਾ ਰਾਣੀ ਦੇ ਇਹਨਾਂ ਦੇ ਵਰਤ ਵੀ ਰੱਖੇ ਵੀ ਧੀ ਹੋਵੇ ਸਾਡੇ ਘਰੇ।
ਕਿ ਧੀ ਹੋਵੇ
ਹਾਂਜੀ।
ਤੇ ਔਖਾ ਵੇਲਾ ਵੀ ਕੱਟਿਆ।
ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਕੱਟਿਆ ਤੇ ਉੱਥੇ ਵੀ ਕੱਟਿਆ, ਬਾਬਾ ਦੀਪ ਸਿੰਘ ਹੀ ਤੇ ਹੁਣ ਇੱਥੇ। ਹਾਂਜੀ, ਬਹੁਤ ਵਧੀਆ ਤਿਆਰੀ ਕੀਤੀ ਜੀ।
ਇੱਥੋਂ ਵੀ ਮੈਂ ਵੇਖਣ ਦੇ ਗੱਡੀ ਪੂਰੀ ਸਜਾਈ ਹੈ। ਇਹ ਡੋਲੀ ਵਾਲੀ ਗੱਡੀ ਜਿੱਦਾਂ ਆਈ ਸੀ, ਉਦਾਂ ਦੀ ਗੱਡੀ ਸਜਾਈ ਹੈ ਧੀ ਵਾਸਤੇ ਵੀ।
ਹਾਂਜੀ ਹਾਂਜੀ ਹਾਂਜੀ, ਜਾਂ ਵਿਆਹ ਵੇਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਗੁੜੀਆ ਵਾਲੀ। ਇਹ ਤਾਂ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਵੀ ਜਿੱਦਾਂ ਲੋਕ ਅੱਜ ਕੱਲ੍ਹ ਕੁੱਖ 'ਚ ਮਾਰਦੇ ਆ, ਕੁੱਖ 'ਚ ਨਹੀਂ ਧੀਆਂ ਮਾਰਨੀਆਂ ਚਾਹੀਦੀਆਂ। ਇਹ ਤਾਂ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ।
ਹਾਏ ਤੇਰੀ ਸਹੀ ਗੱਲ।
ਹੈਪੀ ਬਰਥਡੇ
ਕਲੈਪ ਕਲੈਪ ਕਰ ਦੋ।
ਚੱਲ। ਤਾਂ ਲੀੜਾ ਕਿੰਨੇ
ਸਾਰਿਆਂ ਨੂੰ ਦਾਦਾ ਦੁੱਦਾ ਕਿੱਥੇ ਦਾਦਾ?
ਦਾਦੇ ਨੂੰ ਆਵਾਜ਼ ਮਾਰਨੀ। ਅੱਛਾ।
ਵੀ ਉਹ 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 ਚ- ਉਹ ਆ ਇਹਨੇ ਵਾਲ ਕਿੱਦਾਂ ਕੀਤੇ?
ਕੁੜੀ ਵਿੱਚ ਦਿਖਣ ਨਹੀਂ ਡਈ।
ਤੁਸੀਂ ਵੀ ਦੋ ਭਰਾ।
ਤੂੰ ਆਈ ਨਹੀਂ ਕਰੇ ਤੇ ਨਾਰਾਜ਼ ਹੋ ਚੱਲੇ।
ਹਾਂ, ਹੈਪੀ ਬਰਥਡੇ। ਇਹ ਏਦਾਂ ਚੱਲ ਹੁਣ ਵੇਖੋ, ਚੱਲ ਹੁਣ ਕਰੋ।
ਹੈਪੀ ਬਰਥਡੇ ਚੱਲ ਤੁਸੀਂ ਹੋ ਜਾ।
ਓ ਇਹਨੂੰ
ਬਸ ਕਰੋ।
ਇੱਧਰ ਵੇਖ ਨੀ।
ਆਉਣ ਵੇ ਹੋਏ। ਹੈਪੀ ਪੈਸੇ ਕਿੰਨੇ ਦਿੱਤੇ? ਦੋ ਸੌ।
ਕੁਝ ਵੀ ਕਿ ਉਦਾਂ ਉਹਨੂੰ ਫੜ ਲਿਆ।
India Crime News, जुल्म के खिलाफ जंग। आप देख रहे हैं India Crime News.